ਹਮੇਸ਼ਾ ਮਹਿਰੋਂ ਆਪਣਾ ਬਣਦਾ ਰੋਲ ਅਦਾ ਕਰਦਾ। ਇੱਕ ਸਿੱਖ ਦਾ ਫਰਜ਼ ਆ, ਗੁਰੂ ਨੇ ਕੌਮ ਇਸ ਕਰਕੇ ਸਾਜੀ ਆ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਗਊ ਗਰੀਬ ਦੀ ਰਾਖੀ ਲਈ ਖੜਨਾ। ਤੋਂ ਪਿਛਲੇ ਦਿਨਾਂ ਵਿੱਚ ਗੁਰਦੁਆਰਾ ਚਰਨ ਘਾਟ, ਜਿਹੜਾ ਕਿ ਨਾਂ ਉਹਨੇ ਨਾਨਕਸਰ ਰੱਖਿਆ ਸੀ, ਪਰ ਮੈਂ ਕਿਉਂਕਿ ਨਾਨਕਸਰ ਨਾਲ ਸੰਬੰਧਿਤ ਹਾਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨਾਨਕਸਰ ਦੇ ਨਾਲ ਕੋਈ ਬਾਹਲਾ ਉਹਦਾ ਨਾਤਾ ਹੋਏਗਾ। ਚਲੋ ਇਹ ਕੋਈ ਬਹਿਸ ਦਾ ਵਿਸ਼ਾ ਨਹੀਂ। ਉਹਨੇ ਜੋ ਕੁਝ ਉੱਥੇ ਵਾਪਰਿਆ, ਉਹ ਸਾਰਿਆਂ ਦੀ, ਜਿੰਨੇ ਵੀ ਕੋਈ ਨਾਨਕ ਨਾਮ ਲੇਵਾ ਸੰਗਤ ਆ ਜਾਂ ਸਮਾਜ ਦੇ ਨਾਲ ਜੁੜੇ ਲੋਕ ਆ, ਉਹ ਸਾਰਿਆਂ ਨੇ ਬਹੁਤ ਜ਼ਿਆਦਾ ਦੁੱਖ ਮਨਾਇਆ। ਸੋ ਜਿਹੜਾ ਕਦਮ Amritpal singh ਮਹਿਰੋਂ ਨੇ ਆਪਣੇ ਸਾਥੀਆਂ ਨਾਲ ਚੁੱਕਿਆ, ਅਸੀਂ ਉਸ ਦੇ ਪਹਿਲਾਂ ਵੀ ਡਟ ਕੇ ਹਮਾਇਤ ਸੀ। ਉਸ ਬੰਦੇ ਦੇ ਨਾਲ ਕਿਤੇ ਵੀ ਉਹਦੀ ਹਮਾਇਤ ਨਹੀਂ ਕੀਤੀ, ਨਾ ਉਹਦੀ ਹਮਾਇਤ ਕਰਾਂਗੇ। ਜੋ ਕੁਛ ਮੀਡੀਆ ਦੇ ਵਿੱਚ ਆ ਗਿਆ, ਜੋ ਕੁਛ ਕਾਨੂੰਨ ਨੇ ਉਹਦੇ ਖਿਲਾਫ ਪਰਚਾ ਕਰਤਾ। ਉਸ ਤੋਂ ਬਾਅਦ ਸ਼ਰਾਰਤ ਕੀਤੀ ਜਾ ਰਹੀ ਆ ਕਿ ਮਹਿਰੋਂ ਦੇ ਖਿਲਾਫ ਅੰਮ੍ਰਿਤਪਾਲ ਸਿੰਘ ਦੇ ਤੇ ਹੋਰਾਂ ਦੇ ਖਿਲਾਫ ਪਰਚਾ ਕੀਤਾ ਜਾ ਰਿਹਾ, ਜਿਹੜਾ ਕਿ ਮਾੜੀ ਗੱਲ ਆ। ਅਸੀਂ ਉਸ ਗੱਲ ਦੇ ਡਟ ਕੇ ਖਿਲਾਫ। ਅੱਜ ਬਾਕੀ ਵੀ ਬਹੁਤ ਸਾਰੀਆਂ ਸੰਸਥਾਵਾਂ ਵਾ, ਤੁਹਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਕਿਸੇ ਦਾ ਡਰ ਹੈ ਨਾ ਕਿਸੇ ਦਾ ਭੈ ਆ, ਡਟ ਕੇ ਖੜੇ ਆ ਤੇ ਡਟ ਕੇ ਖੜਾਂਗੇ।
ਬੋਲੇ ਸੋ ਨਿਹਾਲ।
ਗਲਤ ਕੰਮ ਕਰਨ ਵਾਲੇ ਦੇ ਨਾਲ ਨਾ ਖੜਨਾ ਤੇ ਨਾ ਕਿਸੇ ਨੇ ਨਾ ਕਿਸੇ ਨੇ ਖੜਨਾ। ਤੁਸੀਂ, ਮੈਂ ਤਾਂ ਕਰਕੇ ਗੱਲ ਕਰਦਾ ਕਿ ਜਗਰਾਉਂ ਦੇ ਇਲਾਕੇ ਦੀ ਘਟਨਾ ਸੀ, ਤੁਸੀਂ ਬਹੁਤ ਦੂਰ ਦਰਾਡੇ ਤੋਂ ਵੀ ਇੱਥੇ ਪਹੁੰਚੇ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ, ਸਤਿਕਾਰ ਹੈ। ਸੋ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਇੱਕ ਅਨੁਸ਼ਾਸਨ ਬਣਾ ਕੇ ਆਪਾਂ ਇਹ ਸਾਰੀ ਕਾਰਵਾਈ ਕਰਨੀ ਆ, ਕਿਉਂਕਿ ਪਹਿਲਾ ਪ੍ਰੋਗਰਾਮ ਸੀਗਾ ਕਿ ਐਸਐਸਪੀ ਦੇ ਦਫ਼ਤਰ ਦੇ ਅੰਦਰ ਜਾਇਆ ਜਾਵੇ, ਪਰ ਐਸਐਸਪੀ ਨੇ ਜੋ ਮੈਨੂੰ ਜਾਣਕਾਰੀ ਮਿਲੀ ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਨੁਮਾਇੰਦਾ ਤੁਹਾਡੇ ਕੋਲ ਚੱਲ ਕੇ ਆ ਰਿਹਾ। ਸੋ ਅੱਜ ਜਿਹੜੀਆਂ ਸੰਸਥਾਵਾਂ ਦੀ, ਜਿਵੇਂ ਸ਼੍ਰੋਮਣੀ ਕਮੇਟੀ ਵੱਲੋਂ, ਹੋਰ ਗੁਰਦੁਆਰਾ ਕਮੇਟੀਆਂ ਵੱਲੋਂ ਅਸੀਂ ਇੱਕ ਲੈਟਰ ਪੈਡ ਤੇ ਮੰਗ ਪੱਤਰ, ਮੰਗ ਪੱਤਰ ਨਾ ਕਹਿ ਲਓ ਵੀ ਇੱਕ ਜਾਣਕਾਰੀ ਪੱਤਰ ਦੇ ਰਹੇ ਹਾਂ ਵੀ ਤਾਂ ਕਿ ਜਿਹੜੀ ਉਹਦੇ ਖਿਲਾਫ ਕਾਰਵਾਈ ਆ ਰਹੀ ਆ, ਜਿਹੜੇ ਉਹਦੇ ਖਿਲਾਫ ਸਬੂਤ ਮਹਿਰੋਂ ਸਾਹਿਬ ਦੇ ਰਹੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜਿਹੜੀ ਪੁਲਿਸ ਆ ਉਹ ਕਈ ਵਾਰੀ ਕਹਿੰਦੀ ਆ ਜੀ ਇਹ ਸਬੂਤ ਤੋਂ ਹੋਰ ਸਬੂਤ ਦਿਓ। ਸਬੂਤ ਸਬਾਤ ਜਿਹੜੇ ਆ ਤੁਹਾਨੂੰ ਦੇਤੇ ਆ, ਉਹੀ ਸਬੂਤ ਬਹੁਤ ਵੱਡੇ ਆ। ਸੋ ਕਿਰਪਾ ਕਰਕੇ ਅਸੀਂ ਆ ਸਾਰਾ ਜਿਹੜਾ ਪੰਥ ਦਾ ਇਕੱਠ ਹੈ, ਇਹ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਜਿਹੜੀ ਪੁਲਿਸ ਆ ਉਹ ਉਸ ਦੇ ਖਿਲਾਫ ਡਟ ਕੇ ਕਾਰਵਾਈ ਕਰੇ, ਤਾਂ ਕਿ ਗੁਰਦੁਆਰੇ ਨੂੰ ਤੇ ਧਰਮ ਦੀ ਆੜ ਦੇ ਅੰਦਰ ਜੋ ਔਰਤ ਦਾ ਸ਼ੋਸ਼ਣ ਕੀਤਾ ਗਿਆ ਉਹ ਬਹੁਤ ਮਾੜਾ, ਜਿਹੜਾ ਕਿ ਨਾ ਬਰਦਾਸ਼ਤ ਕਰ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਜਿਹੜਾ ਪੁਲ ਆ ਆਪਣਾ, ਉਹ ਪੁਲ ਦੇ ਥੱਲੇ ਆਪਾਂ ਸਾਰਿਆਂ ਨੇ ਪਹੁੰਚਣਾ। ਆਪਾਂ ਇਹ ਵੀ ਫਿਕਰ ਨਹੀਂ ਫਿਕਰ ਕਰਨਾ ਕਿ ਟ੍ਰੈਫਿਕ ਵੀ ਫਾਲਤੂ ਦਾ ਜਾਮ ਨਾ ਹੋਵੇ ਤੇ ਆਪਾਂ ਆਪਣੀ ਕਾਰਵਾਈ ਵੀ ਕਰੀਏ। ਇੰਨੀਆਂ ਬੇਨਤੀਆਂ ਕਰਦਾ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਕਹਿ ਦਿਓ ਇੱਥੇ ਆ ਜਾਓ, ਪੁਲ ਥੱਲੇ ਆ ਜਾਓ, ਉਹ ਪਾਣੀ ਪੂਣੀ ਲੈ ਕੇ ਆਏ ਸ਼੍ਰੋਮਣੀ ਕਮੇਟੀ ਵਾਲੇ, ਮੈਂ ਆਪਣੇ ਕੁਝ ਕਰਾਂਗਾ।
ਬਾਈ ਗਰਮੀ ਬਹੁਤ ਆ ਨਾ, ਸ਼ੁਕਰ ਆ ਮੇਰੇ ਵਾਲਾ ਨਹੀਂ ਆਇਆ ਇੱਥੇ। ਖੜ ਜਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਘਟਨਾ ਵਾ,
ਆ ਮਾੜਾ ਜੀ ਇੱਥੇ ਨਾ ਖੜੇ ਹੋ। ਠੀਕ ਆ
ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਆਪਾਂ ਛੇਤੀ ਦੱਸ ਦਿਆਂਗੇ। ਸਾਡੇ ਕੋਲੇ ਇੱਕ ਭੈਣ ਆਉਂਦੀ ਆ ਘਰੇ ਮੇਰੀ ਗੈਰ ਹਾਜ਼ਰੀ 'ਚ। ਉਹ ਸਾਡੇ ਕੋਲੇ ਪਹਿਲਾਂ ਪੰਦਰਾਂ ਦਿਨ ਤੋਂ ਸਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡੇ ਨਾਲ ਹੋ ਨਹੀਂ ਰਿਹਾ ਸੀ ਉਹਨਾਂ ਦਾ। ਉਹ ਘਰੇ ਆ ਕੇ ਸਾਨੂੰ ਪਰਿਵਾਰ ਨੂੰ ਕੁਝ ਦੱਸ ਗਏ। ਅਸੀਂ ਜਦੋਂ ਪਰਿਵਾਰ ਨੇ ਦੱਸਿਆ ਵੀ ਇੱਕ ਅੰਮ੍ਰਿਤਧਾਰੀ ਕੋਈ ਸਿੰਘ ਆ, ਵੀ ਉਹ ਕਿਸੇ ਜਥੇਬੰਦੀ ਜਾਂ ਸੰਸਥਾ ਦਾ ਜਾਂ ਕਿਸੇ ਗੁਰੂ ਘਰ ਦਾ ਮੁਖੀ ਆ, ਉਹਨੇ ਆਹ ਕੰਮ ਕੀਤਾ। ਦੇਖੋ, ਮੀਡੀਆ 'ਚ ਕੁਝ ਗੱਲਾਂ ਚੱਲਦੀਆਂ ਵੀ ਬੀਬੀ ਵੀ ਬਰੋਬਰ ਦੀ ਕਸੂਰਵਾਰ ਆ।
ਬਿਲਕੁਲ ਜੀ।
ਇਹਦੇ 'ਚ ਦੋ ਗੱਲਾਂ ਆਉਂਦੀਆਂ। ਪਹਿਲੀ ਗੱਲ ਇਹ ਆ ਵੀ ਬੀਬੀ ਨੇ ਮੰਨ ਲਿਆ ਸੀ ਵੀ ਉਹਨੇ ਇਹਨੂੰ ਪਰਿਵਾਰ 'ਚ ਮਿਲ ਕੇ ਕਹਿਤਾ ਸੀ ਵੀ ਮੈਂ ਤੇਰਾ ਪਤੀ ਆ, ਤੇਰੇ ਨਾਲ ਆਨੰਦ ਕਾਰਜ ਕਰਾਉਂਗਾ, ਤੇ ਉਹ ਫਿਰ ਉਹਦੇ ਨਾਲ ਉਹਨੇ ਉਸੇ ਤਰ੍ਹਾਂ ਹੀ ਚੱਲਣਾ ਸੀ। ਦੂਜੀ ਗੱਲ, ਜੇ ਬੀਬੀ ਤੇ ਵੀ ਆਪਾਂ ਪਰਚਾ ਕਰਵਾਉਂਦੇ ਦੋ ਸੌ ਪਚਾਨਵੇਂ ਇਹਦਾ ਦੋਨਾਂ ਤੇ ਹੁੰਦਾ ਸੀ ਤੇ ਦੋਵੇਂ ਛੇਤੀ ਬਾਹਰ ਆਉਂਦੇ ਸੀ, ਪਰ ਬੀਬੀ ਦੇ ਨਾਲ ਧੱਕਾ ਹੋਇਆ, ਉਹਦੇ ਤੇ ਰੇਪ ਦਾ ਪਰਚਾ ਕਰਾਇਆ ਤੇ ਹੁਣ ਬਾਬੇ ਦਾ ਪੱਕਾ ਕੰਮ ਹੋ ਗਿਆ ਵੀ ਉਹ ਘੱਟੋ ਘੱਟ ਪੰਦਰਾਂ ਵੀਹ ਸਾਲ ਜਿਹੜਾ ਹੈਗੇ ਉਹਦੇ 'ਚ ਸਜ਼ਾ ਹੈ।
ਬੋਲੇ ਸੋ ਨਿਹਾਲ।
ਸਾਡੇ ਕੋਲੇ ਸਿਰਫ ਇੰਨੀ ਕੁ ਜਾਣਕਾਰੀ ਸੀ। ਉਦੋਂ ਬਾਅਦ ਜਦੋਂ ਅਸੀਂ ਇਸ ਕੇਸ ਦੇ ਵਿੱਚ ਪੈ ਗਏ, ਬਾਬੇ ਦੇ ਫੋਨ ਫਾਨ ਲਏ, ਅਸੀਂ ਬਾਬੇ ਦੇ ਹੋਰ ਪ੍ਰੂਫ ਇਕੱਠੇ ਕੀਤੇ, ਉਦੋਂ ਹਜੇ ਤੱਕ ਇਸ ਮਨ ਦਾ ਪਛਤਾਵਾ ਵੀ ਅਸੀਂ ਬਾਬਾ ਗੱਡੀ ਕਿਉਂ ਨਹੀਂ ਚਾੜ ਦਿੱਤਾ, ਸਾਤੋਂ ਗਲਤੀ ਹੋ ਗਈ ਇਹ ਜਦੋਂ ਸਾਡੇ ਹੱਥ 'ਚ ਸੀ। ਕਿਉਂਕਿ ਹੁਣ ਜੋ ਸਾਨੂੰ ਪਤਾ ਲੱਗਿਆ, ਅਸੀਂ ਕੁੜੀਆਂ ਦੇ ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਨਾਂ ਐਡਰੈਸ ਨਹੀਂ ਦੱਸਾਂਗੇ, ਤੁਹਾਨੂੰ ਮੋਟਾ ਮੋਟਾ ਦੱਸ ਦਿੰਨੇ ਆ। ਇੱਕ ਭੈਣ ਆ ਕੋਈ, ਉਹਦੇ ਆਨੰਦ ਕਾਰਜ ਕਿਤੇ ਹੁਣ ਹੋਰ ਹੋ ਗਏ ਆ, ਉਹਨੂੰ ਉਹਨਾਂ ਨੇ ਧੱਕੇ ਨਾਲ ਦੋ ਰਾਤਾਂ ਬਾਬੇ ਨੇ ਉਸ ਭੋਰੇ ਦੇ ਵਿੱਚ ਰੱਖਿਆ ਸੀ ਤੇ ਨਾਲ ਇੱਕ ਹੋਰ ਸਾਧ ਸੀ, ਉਹਦੀ ਡਿਟੇਲ ਵੀ ਸਾਡੇ ਕੋਲੇ ਹੈ। ਅਸੀਂ ਮੀਡੀਆ 'ਚ ਉਜਾਗਰ ਨਹੀਂ ਕਰਾਂਗੇ ਕਿਉਂਕਿ ਉਹਨੂੰ ਅਸੀਂ ਆਪ ਸਜ਼ਾ ਦੇਣਾ ਚਾਹੁੰਦੇ ਆ। ਦੂਜੀ ਗੱਲ, ਇੱਕ ਬੱਚੀ ਸੀ ਹੋਰ, ਉਹਨੂੰ ਇਹਨਾਂ ਦੋ ਸਾਧਾਂ ਨੇ, ਇੱਕ ਇਹਨੇ ਚਰਨ ਘਾਟ ਵਾਲੇ ਨੇ ਤੇ ਇੱਕ ਇਹਦੇ ਨਾਲ ਹੋਰ ਬਾਬਾ ਸੀਗਾ, ਉਹਨਾਂ ਨੇ ਇੱਕ ਰਾਤ ਰੱਖਿਆ ਦੋਵਾਂ ਸਾਧਾਂ ਨੇ ਉਸੇ ਭੋਰੇ ਦੇ ਵਿੱਚ ਹੀ, ਜਿੱਥੇ ਮਹਾਰਾਜ ਦੇ ਸਰੂਪ ਵੀ ਨੇ, ਪੋਥੀਆਂ ਵੀ ਪਈਆਂ ਨੇ। ਇੱਕ ਜਿਹੜੀ ਵੀਡੀਓ ਉਜਾਗਰ ਕੀਤੀ ਆ ਅਸੀਂ, ਦੋ ਵੀਡੀਓ ਕੀਤੀਆਂ, ਪੰਜ ਜਾਂ ਤਿੰਨ ਨਹੀਂ ਕੀਤੀਆਂ ਕਿਉਂਕਿ ਉਹ ਸਮਾਜ ਨੂੰ ਦਿਖਾਉਣ ਵਾਲੀਆਂ ਨਹੀਂ, ਆਪ ਸਮਝ ਸਕਦੇ ਆ। ਜਿਹੜੀ ਉਹ ਕੁੜੀ ਆ, ਉਹ ਕੁੜੀ ਜਗਰਾਉਂ ਦੀ ਆ, ਉਹ ਉਹਨਾਂ ਦੇ ਸੇਵਾਦਾਰ ਜਿਹੜਾ ਉਹਦੀ ਸੇਵਾ ਕਰਦਾ ਬਾਬੇ ਬਲਜਿੰਦਰ ਸਿੰਘ ਦੀ, ਉਹਦੀ ਸਕੀ ਭੈਣ ਆ ਸੇਵਾਦਾਰ ਦੀ। ਅਸੀਂ ਤਿੰਨ ਸੁਨੇਹੇ ਭੇਜੇ ਪਰਿਵਾਰ ਤੱਕ ਵੀ ਤੁਹਾਡੀਆਂ ਵੀਡੀਓ ਸਾਡੇ ਹੱਥ ਲੱਗੀਆਂ, ਤੁਸੀਂ ਆਏ ਨਾ ਕਿ ਉਹ ਸਾਡੀ ਇਹਨਾਂ ਨੇ ਇੱਜ਼ਤ ਰੋਲਤੀ। ਜੇ ਤੁਹਾਨੂੰ ਬਲੈਕਮੇਲ ਕੀਤਾ ਗਿਆ ਜਾਂ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਸਾਡੇ ਕੋਲੇ ਆਓ, ਅਸੀਂ ਐਸਐਸਪੀ ਸਾਹਿਬ ਨਾਲ ਮਿਲਾਉਂਦੇ ਹਾਂ, ਆਪਾਂ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਹੋਰ ਪਾਉਂਦੇ ਹਾਂ। ਪਰ ਉਹਨਾਂ ਨੇ ਸਹਿਮਤੀ ਜਤਾਈ ਪਰਿਵਾਰ ਨੇ, ਉਹ ਕਹਿੰਦਾ ਸਾਡੀ ਕੁੜੀ ਜਾਂਦੀ ਸੀ, ਉਹਦਾ ਭਰਾ ਕਹਿੰਦਾ ਵੀ ਮਰਜ਼ੀ ਨਾਲ ਜਾਂਦੀ ਸੀ। ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਤੇ ਬਰੋਬਰ ਦੀ ਹੱਕਦਾਰ ਆ, ਕੁੜੀ ਤੇ ਵੀ ਦੋ ਸੌ ਪਚਾਨਵੇਂ ਏ ਦਾ ਪਰਚਾ ਹੋਣਾ ਚਾਹੀਦਾ ਮਹਾਰਾਜ ਦੀ ਹਜ਼ੂਰੀ 'ਚ। ਗਾਂਹ ਤੋਂ ਡੇਰਿਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਲੱਚੇ ਲੁੰਡੇ ਲੁੱਚੇ ਲੰਡੇ ਸਾਧ ਆ, ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲੇ ਜਾਂਦੀਆਂ, ਉਹਨਾਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਅਸੀਂ ਵੀ ਜਾਵਾਂਗੇ ਤੇ ਸਾਨੂੰ ਵੀ ਤਿੰਨ ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ। ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ, ਮੰਗਾਂ ਤਾਂ ਮੰਗਤਿਆਂ ਦੀਆਂ ਹੁੰਦੀਆਂ, ਆਪਣੇ ਤਾਂ ਬਰੋਬਰ ਦੇ ਹੱਕਦਾਰ ਆ ਆਪਾਂ। ਇਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਕਹਿਣਾ, ਬਾਬੇ ਤੇ ਤੇ ਜਿਹੜੀ ਵੀਡੀਓ ਜਾਰੀ ਕੀਤੀ ਆ ਉਹ ਦੋਨਾਂ ਦੇ, ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ, ਪੁਲਿਸ ਨੂੰ ਪਤਾ ਉਹ ਕਿਹੜੀ ਆ, ਅਸੀਂ ਸਾਰਾ ਉਹਨਾਂ ਨੂੰ ਡਾਟਾ ਦਿੱਤਾ ਹੋਇਆ, ਉਹਨਾਂ ਤੇ ਦੋ ਸੌ ਪਚਾਨਵੇਂ ਇਹਦੀ ਧਾਰਾ ਲਾਈ ਜਾਵੇ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹਨਾਂ ਨੇ ਕੁਕਰਮ ਕੀਤੇ ਆ ਕਈ ਵਾਰੀ, ਕਿਉਂਕਿ ਪੰਜ ਪ੍ਰੂਫ ਤਾਂ ਅਸੀਂ ਦੇਤੇ। ਤੇ ਉਸ ਕੁੜੀ ਦੀ ਛੇਤੀ ਗ੍ਰਿਫਤਾਰੀ ਕੀਤੀ ਜਾਵੇ ਤੇ ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਗੱਲ ਦਾ ਜਵਾਬ ਦੇਵੇ ਵੀ ਜਦੋਂ ਬਾਬੇ ਦੇ ਬਲਾਤਕਾਰ ਕਰਨ ਦੇ ਸਬੰਧ 'ਚ ਪ੍ਰੂਫ ਦੇਤੇ ਸੀ, ਫਿਰ ਚੌਵੀ ਘੰਟਿਆਂ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ, ਉਹ ਤੋਂ ਪੁੱਛਗਿੱਛ ਕਿਉਂ ਨਹੀਂ ਹੋਈ? ਦੂਜੀ ਗੱਲ, ਬਾਬੇ ਨੇ ਇਲਜ਼ਾਮ ਲਾਏ ਸੀ ਅਸੀਂ ਉੱਥੋਂ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ। ਸਾਡੇ ਸਿੰਘ ਕੋਲੇ ਰਮਣੇ ਦਈ ਮਾੜਾ ਜਿਹਾ ਪੇਪਰ ਕੋਈ ਵੀ ਦੇ ਦੇ ਇੱਕ ਅੱਧਾ, ਬਸ
ਕੱਢ ਕੇ ਕੱਢ ਕੇ ਰੱਖੋ ਜੀ, ਕੱਢ ਕੇ।
ਆਹ ਡਿਟੇਲ ਆ ਬਾਬੇ ਦੇ ਸਮਾਨ ਦੀ।
ਫੋਟੋ ਕਰਾ ਦਿਓ ਜੀ।
ਤੇ ਸਾਡੇ ਕੋਲੇ ਸਿੰਘ ਵੀ ਆ ਉਹ ਜਿਹਨੇ ਲੋਨ ਦਿੱਤਾ ਹੋਇਆ ਇਸ ਸੋਨੇ ਤੇ ਬਾਬੇ ਨੂੰ, ਤੇ ਸੱਤ ਲੱਖ ਚਾਲੀ ਹਜ਼ਾਰ ਦਾ ਲੋਨ ਆ ਉਸ ਸੋਨੇ ਤੇ।
ਨੀਵੀਂ ਕਰਿਓ ਜੀ। ਚਲੋ ਜੀ, ਹਲੋ ਬਾਈ, ਹਲੋ ਜੀ,
ਜੇ ਜੇ ਸੱਤ ਲੱਖ ਚਾਲੀ ਹਜ਼ਾਰ ਲਈ ਬਾਬਾ ਆਪਦਾ ਸੋਨਾ ਉੱਥੇ ਗਹਿਣੇ ਰੱਖ ਸਕਦਾ, ਤੇ ਫਿਰ ਅਸੀਂ ਪੰਦਰਾਂ ਲੱਖ ਰੁਪਈਆ ਉੱਥੋਂ ਕਿਹੜੇ ਬੈਂਕ 'ਚ ਚੱਕ ਲਿਆ? ਤੇ ਜੇ ਅਸੀਂ ਬਾਬੇ ਦਾ ਆਹ ਸਮਾਨ ਲਾਇਆ ਤੇ ਫਿਰ ਉਹ ਬੈਂਕ 'ਚ ਜਿਹੜਾ ਪਿਆ ਉਹ ਕਿਹੜਾ ਵਾ?
ਲਓ ਜੀ।
ਇਹ ਸਰਾਸਰ ਗਲਤ ਗੱਲਾਂ ਨੇ। ਜੋ ਗੱਲ ਉਹ ਹਥਿਆਰਾਂ ਦੀ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਕੋਲੇ ਹਥਿਆਰ ਸੀ, ਦੇਖੋ ਹਥਿਆਰ ਮਰਦਾਂ ਕੋਲੇ ਹੁੰਦੇ ਆ, ਖੁਸਰਿਆਂ ਕੋਲੇ ਨਹੀਂ ਹੁੰਦੇ, ਇਸ ਕਰਕੇ ਬਾਬੇ ਕੋਲੇ ਹਥਿਆਰ। ਇਹ ਕੌਮ ਹਥਿਆਰਾਂ 'ਚੋਂ ਜੰਮੀ ਆ, ਇਹਨਾਂ ਨੇ ਹਥਿਆਰਾਂ 'ਚ ਹੀ ਮਰਨਾ, ਸਾਨੂੰ ਪਰਵਾਹ ਕੋਈ ਨਹੀਂ। ਜੇ ਬਾਬਾ ਮਰਦ ਹੁੰਦਾ ਉਹਦੇ ਕੋਲੇ ਹਥਿਆਰ ਹੁੰਦੇ। ਦੋ ਹਜ਼ਾਰ ਉੱਨੀ ਦੇ ਵਿੱਚ ਬਾਬੇ ਤੋਂ ਆਰ ਡੀ ਐਕਸ ਫੜਿਆ ਗਿਆ ਸੀ, ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ। ਠੀਕ ਆ, ਇਹਦੇ ਕੋਲੇ ਬਥੇਰਾ ਕੁਛ ਸੀ, ਸਾਡਾ ਜਾਣਾ ਬਣਦਾ ਸੀ। ਅਸੀਂ ਇਸ ਵਿਸ਼ਵ ਦੇ ਨਿਹੰਗ ਸਿੰਘ ਰਾਜੇ ਆ। ਇਹ ਜੇ ਬਾਬੇ ਨੇ ਕਿਹਾ ਵੀ ਇਹ ਦਸ ਤੋਲੇ ਸੋਨਾ ਲੈ ਕੇ ਗਏ ਆ ਤੇ ਪੰਦਰਾਂ ਲੱਖ ਰੁਪਈਆ ਚੱਕਿਆ, ਸਿੰਘਾਂ ਨੇ ਤਾਂ ਜਕਰਗੇ ਖਾਣ ਵਰਗੇ ਨਹੀਂ ਛੱਡੇ, ਇਹ ਤਾਂ ਸਾਧ ਹੈ ਹੀ ਕੀ ਸੀ। ਇਹ ਨਿਹੰਗਾ ਸਿੰਘਾਂ ਲਈ ਸ਼ੇਰ ਪੰਜੇ ਕਰਨੇ ਕੋਈ ਬਹੁਤੀ ਵੱਡੀ ਗੱਲ ਨਹੀਂ, ਸਾਡੇ ਇਹ ਲੁੱਟਾਂ ਖੋਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ। ਇਹ ਤਾਂ ਜੇ ਆਪਾਂ ਹਰ ਮਸਲੇ ਦੇ ਵਿੱਚ ਇਦਾਂ ਹੀ ਇਕੱਠੇ ਹੋਈਏ ਤੇ ਮੈਨੂੰ ਲੱਗਦਾ ਵੀ ਆਪਾਂ ਸਾਰੇ ਕਾਸੇ ਤੋਂ ਛੇਤੀ ਛੁਟਕਾਰਾ ਪਾ ਲਾਂਗੇ। ਤੇ ਆਪਾਂ ਹੁਣ ਜਾਣਾ ਉੱਥੇ, ਪਹਿਲੋਂ ਤਾਂ ਐਸ ਐਸ ਪੀ ਸਾਹਿਬ ਕੋਲੇ ਆਪ ਜਾਣਾ ਸੀ, ਪਰ ਉਹਨਾਂ ਦਾ ਸੁਨੇਹਾ ਆਇਆ ਵੀ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ।
ਮੋਰਚੇ ਜਿੱਤੇ ਜਾਣਗੇ।
ਜੇ ਅੱਜ ਉਹ ਇਹ ਸਾਨੂੰ ਪ੍ਰੂਫ ਕਰਦੇ ਆ ਵੀ ਅਸੀਂ ਦੋਵਾਂ ਤੇ ਪਰਚਾ ਕਰਾਂਗੇ, ਕੁੜੀ ਤੇ ਵੀ ਤੇ ਬਾਬੇ ਤੇ ਵੀ, ਤੇ ਆਪਾਂ ਚਲੇ ਜਾਵਾਂਗੇ, ਆਪਣੀ ਕੋਈ ਇਸ ਤੋਂ ਬਾਅਦ ਕੋਈ ਹੋਰ ਸਲਾਹ ਨਹੀਂ ਹੈਗੀ, ਬਾਬੇ ਦੇ ਪਰਚੇ ਹੋਏ ਹੋਏ ਆ। ਦੂਜੀ ਗੱਲ, ਚਰਨ ਘਾਟ ਵਾਲਾ ਜਿਹੜਾ ਡੇਰਾ ਵਾ, ਉਹ ਚਾਹੇ ਕਿਸੇ ਦਾ ਕਿਸੇ ਦੇ ਨਾਂ, ਉਹ ਪੱਕਾ ਸੀਲ ਹੋਣਾ ਚਾਹੀਦਾ, ਕਿਉਂਕਿ ਉਹ ਇਹਨਾਂ ਲੁੱਚਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ। ਬਾਹਰ ਗੁਰੂ ਘਰ ਲਿਖਿਆ ਹੋਇਆ ਸੀ, ਥੱਲੇ ਰੂਮ ਬਣੇ ਹੋਏ ਆ। ਤੇ ਜਿਹੜੀਆਂ ਇਹਨਾਂ ਨੂੰ ਆਏ ਸੀ ਵੀ ਬਾਹਰ ਰੂਮ ਲੈਂਦਿਆਂ ਨੂੰ ਸ਼ਰਮ ਆਉਂਦੀ ਆ, ਡੇਰੇ ਦੇ ਵਿੱਚ ਆਇਆ ਕਰੋ। ਜਦੋਂ ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ, ਫੇਰ ਜੋ ਮਰਜ਼ੀ ਖੇਹ ਖਾਈ ਜਾਣ, ਕਿਸੇ ਨੂੰ ਕੋਈ ਪਰਵਾਹ ਨਹੀਂ। ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ, ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੀਰਤਨ ਸੋਹਲਾ ਪੜ੍ਹ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ।